ਡੈਡੀ, ਆ ਕੀ ਕਰਨ ਦੇ ਹੋ?
ਇਹ ਹੁਣ ਗਰਮੀ ਦੀ ਸਬਜ਼ੀ ਦੀ ਤਿਆਰੀ ਕਰੀਏ ਬੀਜਣੀ।
ਹਾਂਜੀ।
ਸਿਆਲ ਵਾਲੀਆਂ ਤੇ ਆਪਾਂ ਖਾ ਲੀਆਂ।
ਤੇ ਕਿਹੜੀਆਂ ਕਿਹੜੀਆਂ ਸਬਜ਼ੀਆਂ ਬੀਜਣੀਆਂ ਇੱਥੇ?
ਹੁਣ ਹੁਣ ਆਪਾਂ ਬੀਜਣੀਆਂ ਇਹਦੇ ਵਿੱਚ ਭਿੰਡੀਆਂ, ਕਰੇਲੇ, ਕੱਦੂ, ਟਿੰਡੇ, ਕਾਲੀਆਂ ਤੋਰੀਆਂ, ਚੱਪਣ ਕੱਦੂ, ਇਹ ਸਭ ਗਰਮੀ ਦੀਆਂ ਸਬਜ਼ੀਆਂ ਨੇ। ਹੁਣ ਆਪਾਂ ਇਹ ਬੀਜਾਂਗੇ। ਹੁਣ ਆਪਾਂ ਲਸਣ ਪੁੱਟ ਲਾਂਗੇ। ਜਿਵੇਂ ਜਿਵੇਂ ਕਿਆਰੀਆਂ ਖਾਲੀ ਹੁੰਦੀਆਂ ਗਈਆਂ, ਆਹ ਧਨੀਆ ਧਨੀਆ ਪੱਕ ਜੂਗਾ, ਘਰ ਦਾ ਹੋ ਜੂਗਾ ਕੋਈ ਮਾੜਾ ਮੋਟਾ। ਤੇ ਮੇਰੀ ਨਾ ਕਿਸਾਨ ਭਰਾਵਾਂ ਨੂੰ ਗੁਜ਼ਾਰਿਸ਼ ਹੈ ਵੀ ਇਕੱਲਾ ਆਰਗੈਨਿਕ ਆਰਗੈਨਿਕ ਦਾ ਰੌਲਾ ਹੀ ਨਾ ਪਾਈਏ, ਘਰ ਜੋਗੀਆਂ ਸਬਜ਼ੀਆਂ ਤੇ ਆਪਣੀਆਂ ਬੀਜ ਹੀ ਲਿਆ ਕਰੀਏ। ਆਪਣੇ ਜਵਾਕਾਂ ਨੂੰ ਵਧੀਆ ਸਬਜ਼ੀਆਂ ਖਾਣ ਨੂੰ ਮਿਲ ਜਾਣਗੀਆਂ, ਨਾਲੇ ਆਪਣਾ ਖੇਤ ਗੇੜਾ ਵੱਜਦਾ ਰਹਿੰਦਾ। ਕਦੇ ਕੋਈ ਗੰਢੇ ਪੁੱਟ ਕੇ ਬੰਦਾ ਖਾ ਲੈਂਦਾ, ਕੱਚੇ ਗੰਢੇ ਨੂੰ ਜੀ ਕਰਦਾ। ਤੇ ਉਹ ਦੇਖੋ ਉਧਰ ਉਹ ਫੁੱਲ ਬੀਜੇ ਨੇ, ਉਹਨਾਂ ਦਾ ਕੁਝ ਨਹੀਂ ਕਰਾਉਣਾ ਆਪਾਂ, ਉਹ ਸਿਰਫ ਅੱਖਾਂ ਨੂੰ ਸੋਹਣੇ ਲੱਗਣ ਵਾਸਤੇ। ਸੋ ਦੋਸਤੋ, ਕੱਲਾ ਰੌਲਾ ਹੀ ਨਾ ਪਾਈਏ ਆਰਗੈਨਿਕ ਆ, ਸਪਰੇਆਂ ਨੇ, ਇਹ ਆ, ਉਹ ਆ। ਥੋੜਾ ਬਹੁਤਾ ਹੱਥੀਂ ਕੰਮ ਕਰਕੇ ਘਰ ਜੋਗੀਆਂ ਸਬਜ਼ੀਆਂ ਤੇ ਆਪਾਂ ਬੀਜ ਹੀ ਸਕਦੇ ਹਾਂ। ਚਲੋ ਆਜੋ ਫਿਰ ਕਰੀਏ ਤਿਆਰੀ ਗਰਮੀਆਂ ਦੀ ਸਬਜ਼ੀ ਦੀ।